ਨਮਸਕਾਰ, ਸਵਾਗਤ ਹੈ Pratap Academy ਦੇ ਐਜੂਕੇਸ਼ਨਲ ਪਲੇਟਫਾਰਮ ਤੇ। ਮੇਰਾ ਨਾਮ ਹੈ ਅਰਜੁਨ ਐਂਡ ਹਰ ਰੋਜ਼ ਰਾਤ ਨੂੰ ਨੌਂ ਵਜੇ ਅਸੀਂ ਪ੍ਰੈਕਟਿਸ ਕਰਦੇ ਹਾਂ ਬੈਸਟ ਐਮਸੀਕਿਊ GK GS ਦੇ। ਸੌਰੀ, ਪੰਜ ਮਿੰਟ ਛੇ ਮਿੰਟ ਲੇਟ ਹੋ ਗਏ, ਬੋਰਡ ਜਾਮ ਹੋ ਗਿਆ ਸੀ, ਉਹਨੂੰ ਟਕ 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 ਕਰਕੇ ਚਲਾਇਆ ਮੈਂ, ਠੀਕ ਹੈ। So good evening, good evening everyone. So ਜੋ ਇਹ ਸੈਸ਼ਨ ਹੈ, ਅਗਰ ਤੁਸੀਂ ਨਏ ਹੋ ਤਾਂ ਤੁਹਾਨੂੰ ਦੱਸ ਦਈਏ, ਇਹ ਸੈਸ਼ਨ ਹੈ practice session GK GS ਦੇ best M C Q, polity, history, economic, geography, environment, static G K, current affair, ਇਹ ਸਭ ਆਪਾਂ ਡਿਸਕਸ ਕਰਦੇ ਹਾਂ, ਜੋ ਕਿ ਤੁਹਾਨੂੰ ਪ੍ਰੈਕਟਿਸ ਕਰਾਏਗਾ ਆਉਣ ਵਾਲੇ ਪੀ ਟ੍ਰਿਪਲ ਐਸ ਬੀ ਦੇ ਐਗਜ਼ਾਮਸ ਵਾਸਤੇ। ਇਹ ਸੀਰੀਜ਼ ਹਰ ਇੱਕ ਸਟੂਡੈਂਟ ਵਾਸਤੇ ਲਾਹੇਵੰਦ ਹੈ, ਚਾਹੇ ਉਹ ਸੈਂਟਰ ਸਟੇਟ ਦਾ ਐਗਜ਼ਾਮ ਹੋਏ, ਚਾਹੇ ਪੁਲਿਸ ਦਾ ਐਗਜ਼ਾਮ ਹੋਏ, ਚਾਹੇ ਉਹ ਐਗਜ਼ਾਮ ਹੋਏ clerical exam, senior assistant, excise inspector, ਫਲਾਣਾ ਇੰਸਪੈਕਟਰ, ਕੋਈ ਵੀ, ਠੀਕ ਹੈ। ਸੋ ਇਸ ਸੀਰੀਜ਼ ਦਾ ਬਹੁਤ ਫਾਇਦਾ ਮਿਲੇਗਾ ਅਗਰ ਤੁਸੀਂ ਇਹਨੂੰ ਰੈਗੂਲਰ ਪ੍ਰੈਕਟਿਸ ਕਰੋਗੇ। ਅਗਰ ਤੁਸੀਂ ਇਸ ਚੈਨਲ ਤੇ ਨਏ ਹੋ ਤਾਂ ਪਲੀਜ਼ ਇਸ ਚੈਨਲ ਦੇ ਉੱਪਰ ਜੋ ਕੰਟੈਂਟ ਹੈ ਉਹਨੂੰ ਦੇਖ ਲਓ ਐਂਡ ਉਸ ਤੋਂ ਬਾਅਦ ਤੁਸੀਂ ਆਪਣੇ ਆਪ ਇਹਨੂੰ ਸਬਸਕ੍ਰਾਈਬ ਕਰ ਲੈਣਾ ਹੈ, ਠੀਕ ਹੈ। ਅੱਜ ਡੇ ਚੌਦਾਂ ਹੈ, ਚੌਦਵਾਂ ਦਿਨ ਹੈ ਇਸ ਸੀਰੀਜ਼ ਦਾ। ਹਰ ਰੋਜ਼ ਰੈਗੂਲਰ ਅਸੀਂ ਪ੍ਰੈਕਟਿਸ ਕਰ ਰਹੇ ਹਾਂ and consistency is the mother of all excellence. ਅਗਰ ਤੁਸੀਂ ਲਾਈਫ ਸਕਸੈਸਫੁਲ ਹੋਣਾ ਹੈ ਤਾਂ ਤੁਸੀਂ ਕੰਸਿਸਟੈਂਟ ਬਣਨਾ ਸਟਾਰਟ ਕਰੋ, ਠੀਕ ਹੈ। ਰੋਜ਼ ਪ੍ਰੈਕਟਿਸ ਕਰਿਆ ਕਰੋ, ਸ਼ਾਰਟਕਟਸ ਨਾ ਫਾਈਂਡ ਕਰਿਆ ਕਰੋ ਕਿ ਇੱਕ ਮੈਰਾਥਨ ਤੁਹਾਨੂੰ ਕੁਝ ਕਰਾ ਦੇਗੀ, ਠੀਕ ਹੈ। ਕੋਈ ਵੀ ਮੈਰਾਥਨ ਤੁਹਾਡਾ ਪੇਪਰ ਨਹੀਂ ਕਰਿਆ ਕਰਾ ਸਕਦੀ। ਰੈਗੂਲਰ ਪ੍ਰੈਕਟਿਸ ਚਾਹੇ ਥੋੜੀ ਵੀ ਕਰੋਗੇ ਨਾ, ਚਾਹੇ ਹਰ ਰੋਜ਼ ਵੀਹ ਮੈਥ ਦੇ ਕੁਐਸਚਨ ਪ੍ਰੈਕਟਿਸ ਕਰੋਗੇ, ਉਹ ਟ੍ਰਿਕਾਂ ਸਿੱਖਣ ਨਾਲੋਂ ਜ਼ਿਆਦਾ ਬਿਹਤਰ ਰਹੂਗਾ। ਸੋ ਸਵਾਲ ਸਟਾਰਟ ਕਰਦੇ ਹਾਂ। ਪਹਿਲਾ ਸਵਾਲ ਹੈ ਫਰੀਡਮ ਸਟਰਗਲ ਦਾ। ਇਹਨਾਂ ਵਿੱਚੋਂ ਕੌਣ ਪ੍ਰੈਜ਼ੀਡੈਂਟ ਸੀ ਇੰਡੀਅਨ ਨੈਸ਼ਨਲ ਕਾਂਗਰਸ ਦਾ ਜਦੋਂ ਭਾਰਤ ਦੀ ਵੰਡ ਹੋਈ? ਜਦੋਂ ਭਾਰਤ ਦੀ ਵੰਡ ਹੋਈ, ਉਸ ਸਮੇਂ ਇਹਨਾਂ ਵਿੱਚੋਂ ਕੌਣ ਇੰਡੀਅਨ ਨੈਸ਼ਨਲ ਕਾਂਗਰਸ ਦਾ ਪ੍ਰੈਜ਼ੀਡੈਂਟ ਸੀ? ਜੇਬੀ ਕ੍ਰਿਪਲਾਨੀ, ਜਵਾਹਰ ਲਾਲ ਨਹਿਰੂ, ਮੌਲਾਨਾ ਅਬੁਲ ਕਲਾਮ ਆਜ਼ਾਦ ਜਾਂ ਫਿਰ ਚੱਕਰਵਰਤੀ ਰਾਜਾ ਗੋਪਾਲਾਚਾਰੀ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਸੋ ਇਹਨਾਂ ਵਿੱਚੋਂ ਕੌਣ ਸੀ President of Indian National Congress ਜਦੋਂ ਭਾਰਤ ਦੀ ਵੰਡ ਹੋਈ ਜਾਂ ਭਾਰਤ ਜਦੋਂ ਆਜ਼ਾਦ ਹੋਇਆ, ਉਸ ਸਮੇਂ ਇੰਡੀਅਨ ਨੈਸ਼ਨਲ ਕਾਂਗਰਸ ਦਾ ਪ੍ਰੈਜ਼ੀਡੈਂਟ ਕੌਣ ਸੀ? ਬਹੁਤ ਸਾਰੇ ਇੰਪੋਰਟੈਂਟ ਇਵੈਂਟਸ ਹੋਏ ਆ ਜਿਹਦੇ ਵਿੱਚ ਇੰਡੀਅਨ ਨੈਸ਼ਨਲ ਕਾਂਗਰਸ ਦਾ ਪ੍ਰੈਜ਼ੀਡੈਂਟ ਕੌਣ ਹੈ, ਉਹ ਚੀਜ਼ ਇੰਪੋਰਟੈਂਟ ਹੋ ਜਾਂਦੀ ਹੈ। ਜਿਵੇਂ ਲਾਹੌਰ ਸੈਸ਼ਨ ਵੇਲੇ ਇੰਡੀਅਨ ਨੈਸ਼ਨਲ ਕਾਂਗਰਸ ਦਾ ਪ੍ਰੈਜ਼ੀਡੈਂਟ ਕੌਣ ਸੀ, ਕਰਾਚੀ ਸੈਸ਼ਨ ਵੇਲੇ ਇੰਡੀਅਨ ਨੈਸ਼ਨਲ ਕਾਂਗਰਸ ਦਾ ਜੋ ਪ੍ਰੈਜ਼ੀਡੈਂਟ ਕੌਣ ਸੀ, ਸੂਰਤ ਸੈਸ਼ਨ ਵੇਲੇ ਆਈਐਨਸੀ ਦਾ ਪ੍ਰੈਜ਼ੀਡੈਂਟ ਕੌਣ ਸੀ, ਠੀਕ ਹੈ। ਲਖਨਊ ਸੈਸ਼ਨ ਜਦੋਂ ਹੋਇਆ, ਉਸ ਸਮੇਂ ਇੰਡੀਅਨ ਨੈਸ਼ਨਲ ਕਾਂਗਰਸ ਦਾ ਪ੍ਰੈਜ਼ੀਡੈਂਟ ਕੌਣ ਸੀ। ਇਸ ਪ੍ਰਕਾਰ ਨਾਲ ਯਾਦ ਰੱਖਣੇ ਇੰਪੋਰਟੈਂਟ ਹੁੰਦੇ ਆ। ਸੋ ਜੋ ਵੀ ਮੌਲਾਨਾ ਅਬੁਲ ਕਲਾਮ ਆਜ਼ਾਦ ਕਹਿ ਰਹੇ ਹੋ, ਕਤਈ ਗਲਤ ਹੈ, ਕਿਉਂਕਿ ਇਸ ਦਾ ਰਾਈਟ ਆਨਸਰ ਹੈ ਜੇਬੀ ਕਿਰਪਲਾਨੀ। ਜੇਬੀ ਕਿਰਪਲਾਨੀ ਸੀ ਕ੍ਰਿਪਲਾਨੀ ਸੀ ਜਦੋਂ ਇੰਡੀਆ ਆਜ਼ਾਦ ਹੋਇਆ। ਇੰਡੀਪੈਂਡੈਂਟ ਇੰਡੀਆ ਵੇਲੇ ਜੋ ਇੰਡੀਅਨ ਨੈਸ਼ਨਲ ਕਾਂਗਰਸ ਦੇ ਪ੍ਰੈਜ਼ੀਡੈਂਟ ਸੀ, ਉਹ ਜੇਬੀ ਕ੍ਰਿਪਲਾਨੀ ਸੀ। ਇਹ ਗੱਲ ਤੁਸੀਂ ਯਾਦ ਰੱਖੋਗੇ। ਐਂਡ ਇਹ ਕੁਐਸਚਨ ਕਿਸੇ ਨੇ ਵੀ ਸਹੀ ਨਹੀਂ ਕੀਤਾ। ਹੁਣ ਤੁਸੀਂ ਕ੍ਰਿਪਲਾਨੀ ਕ੍ਰਿਪਲਾਨੀ ਕਰਦੇ ਹੋ, ਠੀਕ ਹੈ? ਯਾਦ ਰੱਖਿਓ, ਠੀਕ ਹੈ? It is very important question, ਇਹ ਬਹੁਤ ਵਾਰ ਰਿਪੀਟਡਲੀ ਪੁੱਛਿਆ ਗਿਆ। ਅਗਲਾ ਸਵਾਲ, Constituent Assembly was Congress and Congress was India, ਇਹ ਗੱਲ ਕਿਸਨੇ ਕਹੀ? ਬੇਸਿਕਲੀ ਉਹਨਾਂ ਨੇ ਤਾਨਾ ਮਾਰਿਆ ਕਿ ਜੋ ਇੰਡੀਅਨ ਨੈਸ਼ਨਲ ਕਾਂਗਰਸ ਹੈ, ਉਹਦੇ ਵਿੱਚ ਸਭ ਕਾਂਗਰਸ, ਇੰਡੀਅਨ ਨੈਸ਼ਨਲ ਕਾਂਗਰਸ ਦੇ ਹੀ ਸਦੱਸਿਆ ਨੇ ਤੇ ਕਾਂਗਰਸ ਜੋ ਹੈ ਉਹ ਪੂਰੇ ਭਾਰਤ ਨੂੰ ਰਿਪਰੈਜ਼ੈਂਟ ਕਰ ਰਹੀ ਹੈ। ਕਿ ਕਹਿਣ ਦਾ ਭਾਵ ਕਿ ਕਾਂਗਰਸ ਦਾ ਦਬਦਬਾ ਸੀ ਜਦੋਂ ਭਾਰਤ ਆਜ਼ਾਦ ਹੋਇਆ। ਇਹ ਗੱਲ ਇਹਨਾਂ ਵਿੱਚੋਂ ਕਿਸ ਪੋਲੀਟੀਕਲ ਸਾਇੰਟਿਸਟ ਜਾਂ ਸਿਆਸਤਦਾਨ ਨੇ ਕਹੀ? ਆਸਟਿਨ, ਜਿਹਦਾ ਪੂਰਾ ਨਾਮ ਹੈ ਗ੍ਰੈਨਵਿਲ ਆਸਟਿਨ, ਸੀ ਆਰ ਐਟਲੀ, ਵਿੰਸਟਨ ਚਰਚਿਲ ਜਾਂ ਫਿਰ ਲਾਰਡ ਮਾਊਂਟਬੈਟਨ। ਇਹਨਾਂ ਵਿੱਚੋਂ ਕਿਸ ਨੇ ਗੱਲ ਕਹੀ ਸੀ ਜੋ ਕਨਸਟੀਟਿਊਐਂਟ ਅਸੈਂਬਲੀ ਹੈ, ਜਿਸ ਨੇ ਸਾਡਾ ਸੰਵਿਧਾਨ ਬਣਾਇਆ, ਉਹ ਕਾਂਗਰਸ ਸੀ ਤੇ ਕਾਂਗਰਸ ਭਾਰਤ, ਕਿ ਪੂਰੇ ਭਾਰਤ ਦਾ ਜੋ ਦਬਦਬਾ ਹੈ ਕਾਂਗਰਸ ਪਾਰਟੀ ਦਾ ਸੀ? ਇਹ ਗੱਲ ਇਹਨਾਂ ਵਿੱਚੋਂ ਕਿਸ ਨੇ ਕਹੀ? ਬਿਲਕੁਲ, ਸ਼ਾਮ and Deepak Sodhi are correct. Granville Austin ਨੇ ਗੱਲ ਕਹੀ। ਗ੍ਰੈਨਵਿਲ ਆਸਟਿਨ ਜੋ ਬ੍ਰਿਟਿਸ਼ ਪੋਲੀਟੀਕਲ ਸਾਇੰਟਿਸਟ ਸੀ, ਜਿਨ੍ਹਾਂ ਨੇ ਇੰਡੀਅਨ ਕਨਸਟੀਟਿਊਸ਼ਨ ਤੇ ਬਹੁਤ ਸਾਰੀ ਟਿੱਪਣੀਆਂ ਦਿੱਤੀਆਂ। ਤੁਸੀਂ ਪੋਲਿਟੀ ਪੜ੍ਹਦੇ ਹੋਗੇ ਤਾਂ ਆਸਟਿਨ ਦਾ ਨਾਮ ਜ਼ਰੂਰ ਸੁਣਿਆ ਹੋਊਗਾ। ਜੋ ਗ੍ਰੈਨਵਿਲ ਆਸਟਿਨ, ਉਹਨੇ ਇਹ ਗੱਲ ਕਹੀ ਸੀ ਜੋ ਕਨਸਟੀਟਿਊਐਂਟ ਅਸੈਂਬਲੀ ਹੈ ਉਹ ਕਾਂਗਰਸ ਦੀ ਹੈ ਤੇ ਕਾਂਗਰਸ ਭਾਰਤ ਨੂੰ ਰਿਪਰੈਜ਼ੈਂਟ ਕਰ ਰਿਹਾ। ਠੀਕ ਹੈ, ਇਹ ਗੱਲ ਕਿਸੇ ਹੱਦ ਤੱਕ ਠੀਕ ਵੀ ਸੀ। Which of the following is not correctly matched? ਦੇਖੋ, ਕੁਝ ਪ੍ਰਾਵਧਾਨ ਹੈ ਸੰਵਿਧਾਨ ਦੇ ਤੇ ਉਹਨਾਂ ਦੇ ਸਰੋਤ ਦੇ ਰੱਖਿਆ, ਤੁਸੀਂ ਦੱਸਣਾ ਇਹਨਾਂ ਵਿੱਚੋਂ ਕਿਹੜਾ ਸਰੋਤ ਕਰੈਕਟਲੀ ਮੈਚ ਨਹੀਂ ਹੈ। ਫੰਡਾਮੈਂਟਲ ਰਾਈਟਸ ਕੀ ਅਸੀਂ ਅਮਰੀਕਾ ਤੋਂ ਲਏ, ਡੀਪੀਐਸਪੀ ਕੀ ਅਸੀਂ ਆਇਰਲੈਂਡ ਤੋਂ ਲਏ, ਰੈਜ਼ੀਡਿਊਅਲ ਪਾਵਰ ਜੋ ਸੈਂਟਰ ਕੋ ਰਹਿੰਦੀਆਂ ਕੀ ਇਸ ਦਾ ਪ੍ਰਾਵਧਾਨ ਆਸਟ੍ਰੇਲੀਆ ਤੋਂ ਆਇਆ, ਜਾਂ ਜੋ ਐਮਰਜੈਂਸੀ ਪਾਵਰ ਹੈ ਜਰਮਨੀ ਤੋਂ ਆਈਆਂ ਕਿ ਨਹੀਂ ਆਈ? ਇਹਨਾਂ ਵਿੱਚੋਂ ਕਿਹੜੀ ਚੀਜ਼ ਸਹੀ ਨਹੀਂ ਹੈ, ਤੁਸੀਂ ਉਹ ਦੱਸਣੀ ਹੈ। ਕਮੈਂਟ ਕਿਉਂ ਨਹੀਂ ਸ਼ੋ ਹੋ ਰਹੇ ਮੈਨੂੰ ਤੁਹਾਡੇ? Am I audible and visible? ਮੈਨੂੰ ਕਮੈਂਟ ਸ਼ੋ ਹੋਣੇ ਕਿਉਂ ਬੰਦ ਹੋ ਗਏ?
ਸਭ ਸਹੀ ਹੈ ਨਾ? ਚਲੋ, ਤੋ ਦੇਖੋ, ਫੰਡਾਮੈਂਟਲ ਰਾਈਟਸ ਤਾਂ ਆਪਾਂ ਅਮਰੀਕਾ ਤੋਂ ਹੀ ਲਏ ਹੈ। Directive Principle of State Policy Irish Constitution ਤੋਂ ਆਏ ਹੈ। ਰੈਜ਼ੀਡੂਅਲ ਪਾਵਰ, ਜਿਹੜੀ ਹਾਂ ਜਿਹੜੀ ਪਾਵਰ ਨਾ ਬੇਸਿਕਲੀ ਸਟੇਟਸ ਕੋ ਨਹੀਂ ਗਈ, ਕਨਕਰੈਂਟ ਨਹੀਂ ਗਈ, ਉਹ ਸੈਂਟਰ ਕੋ ਚਲੀ ਗਈ। ਇਹ ਆਸਟ੍ਰੇਲੀਆ ਤੋਂ ਥੋੜੀ ਨਾ ਆਪਾਂ ਲਈਆਂ, ਇਹ ਤਾਂ ਆਪਾਂ ਕੈਨੇਡਾ ਤੋਂ ਲਈਆਂ। ਰੈਜ਼ੀਡੂਅਲ ਪਾਵਰ ਜੋ ਸੈਂਟਰ ਕੋ ਰਹੇਗੀ, ਆਪਾਂ ਕੈਨੇਡਾ ਤੋਂ ਪ੍ਰਾਵਧਾਨ ਲਿਆ ਨਾ। ਸੋ ਇਹ ਗੱਲ ਗਲਤ ਹੈ। ਐਮਰਜੈਂਸੀ ਪਾਵਰ ਜਰਮਨੀ ਤੋਂ ਆਈਆਂ ਹਨਾ, ਵੇਮਰ ਕਨਸਟੀਟਿਊਸ਼ਨ ਤੋਂ ਆਈਆਂ, ਵੇਮਰ ਕਨਸਟੀਟਿਊਸ਼ਨ ਤੋਂ, ਠੀਕ ਹੈ। ਸੋ ਇਸ ਦਾ ਰਾਈਟ ਆਨਸਰ ਸੀ ਹੋ ਗਿਆ। ਸੀ ਇਸ ਦਾ ਰਾਈਟ ਆਨਸਰ, ਤੁਸੀਂ ਯਾਦ ਰੱਖੋਗੇ। ਸਤਿ ਸ਼੍ਰੀ ਅਕਾਲ ਜੀ, ਠੀਕ ਹੈ। ਚਲੋ ਅੱਗੇ ਚੱਲਦੇ ਹਾਂ। ਸੋ ਅਗਲਾ ਸਵਾਲ, ਅਗਲਾ ਸਵਾਲ ਕੀ ਕਹਿ ਰਿਹਾ ਹੈ? ਅਗਲਾ ਸਵਾਲ ਕਹਿ ਰਿਹਾ ਹੈ, Nehru is a patriot, ਕਿ ਜੋ ਨਹਿਰੂ ਹੈ ਉਹ ਦੇਸ਼ ਭਗਤ ਹੈ, ਜੋ ਜਿੰਨਾ ਹੈ ਉਹ ਸਿਆਸਤਦਾਨ ਹੈ। ਇਹ ਸਟੇਟਮੈਂਟ ਇਹਨਾਂ ਵਿੱਚੋਂ ਕਿਸ ਪੋਲੀਟੀਕਲ ਸਾਇੰਟਿਸਟ ਨੇ ਦਿੱਤੀ? ਐਮ ਕੇ ਗਾਂਧੀ, ਮੋਹਨਦਾਸ ਕਰਮਚੰਦ ਗਾਂਧੀ, ਮੌਲਾਨਾ ਆਜ਼ਾਦ, ਸਰ ਮੁਹੰਮਦ ਇਕਬਾਲ ਜਾਂ ਫਿਰ ਖਾਨ ਅਬਦੁਲ ਗਫਾਰ ਖਾਨ, ਜਿਹਨੂੰ ਫਰੰਟੀਅਰ ਗਾਂਧੀ ਕਿਹਾ ਜਾਂਦਾ ਸੀ। ਤਾਂ ਇਹਨਾਂ ਵਿੱਚੋਂ ਕਿਸ ਨੇ ਕਿਹਾ ਕਿ ਨਹਿਰੂ ਤਾਂ ਦੇਸ਼ ਭਗਤ ਹੈ, ਲੇਕਿਨ ਜੋ ਮੁਹੰਮਦ ਅਲੀ ਜਿੰਨਾ ਹੈ ਉਹ ਸਿਆਸਤਦਾਨ ਹੈ, ਪੋਲੀਟੀਸ਼ੀਅਨ ਹੈ? ਇਹ ਗੱਲ ਇਹਨਾਂ ਵਿੱਚੋਂ ਕਿਸ ਵਿਅਕਤੀ ਦੁਆਰਾ ਕਹੀ ਗਈ ਹੈ? ਇਸ ਪ੍ਰਕਾਰ ਦੇ ਕੁਐਸਚਨ ਜੋ ਕਮੈਂਟਸ ਹੁੰਦੇ ਹੈ, ਜੋ ਜਿੰਨੀ ਟਿੱਪਣੀਜ਼ ਹੁੰਦੀਆਂ ਨੇ, ਟਿੱਪਣੀਜ਼ ਟਿੱਪਣੀਆਂ ਹੁੰਦੀਆਂ ਇਹ ਐਗਜ਼ਾਮ 'ਚ ਪੁੱਛ ਲਈਆਂ ਜਾਂਦੀਆਂ ਨੇ। ਸੋ ਪਲੀਜ਼ ਇੱਕ ਵਾਰ ਕਲਾਸ ਨੂੰ ਸ਼ੇਅਰ ਕਰ ਦਿਓ ਸੋ that maximum student ਆ ਪਾਉਣ। ਸੋ ਇਹ ਗੱਲ ਕਹੀ ਹੈ ਮੁਹੰਮਦ ਇਕਬਾਲ ਨੇ, ਮੁਹੰਮਦ ਇਕਬਾਲ ਨੇ। ਐਂਡ ਇੰਟਰਸਟਿੰਗਲੀ ਇਹਦਾ ਸੋਰਸ ਕਿੱਥੇ ਮਿਲਦਾ ਹੈ? ਡਿਸਕਵਰੀ ਆਫ ਇੰਡੀਆ 'ਚ। ਡਿਸਕਵਰੀ ਆਫ ਇੰਡੀਆ ਕਿਸ ਦੀ ਦੁਆਰਾ ਲਿਖੀ ਗਈ ਬੁੱਕ ਹੈ? ਪੰਡਿਤ ਨਹਿਰੂ। ਤਾਂ ਪੰਡਿਤ ਨਹਿਰੂ ਨੇ ਆਪਣੀ ਤਾਰੀਫ ਡਿਸਕਵਰੀ ਆਫ ਇੰਡੀਆ ਆਪਣੀ ਬੁੱਕ ਦੇ ਵਿੱਚ ਆਪਣੇ ਹੀ ਹੱਥਾਂ ਨਾਲ ਲਿਖਤੀ, ਠੀਕ ਹੈ। ਸੋ ਅੱਗੇ ਚੱਲਦੇ ਹਾਂ। ਪਾਕਿਸਤਾਨ ਰੈਜ਼ੋਲੂਸ਼ਨ ਇਹਨਾਂ ਵਿੱਚੋਂ ਕਿਸ ਨੇ ਬਣਾਇਆ ਸੀ? ਪਾਕਿਸਤਾਨ ਰੈਜ਼ੋਲੂਸ਼ਨ ਜੋ ਮੁਸਲਿਮ ਲੀਗ ਦੀ ਜੋ ਮੁਸਲਿਮ ਲੀਗ ਹੈ ਉਸ ਦਾ ਲਾਹੌਰ ਸੈਸ਼ਨ ਹੋਇਆ ਉੱਨੀ ਸੌ ਚਾਲੀ ਵਿੱਚ, ਮੁਸਲਿਮ ਲੀਗ ਦਾ ਲਾਹੌਰ ਸੈਸ਼ਨ ਹੋਇਆ, ਉਹਦੇ ਵਿੱਚ ਪਾਕਿਸਤਾਨ ਰੈਜ਼ੋਲੂਸ਼ਨ ਪਾਸ ਕੀਤਾ ਗਿਆ ਤੇਈ ਮਾਰਚ ਉੱਨੀ ਸੌ ਚਾਲੀ ਵਿੱਚ, ਜਿਸ ਤੋਂ ਬਾਅਦ ਪਾਕਿਸਤਾਨ ਡੇ ਮਨਾਉਣਾ ਸਟਾਰਟ ਕੀਤਾ ਗਿਆ। ਪੁੱਛਿਆ ਇਹ ਹੈ ਕਿ ਜੋ ਪਾਕਿਸਤਾਨ ਰੈਜ਼ੋਲੂਸ਼ਨ ਹੈ, ਕਿ ਇੱਕ ਵੱਖ ਦੇਸ਼ ਬਣਨਾ ਚਾਹੀਦਾ ਹੈ ਜੋ ਕਿ ਮੁਸਲਿਮ ਕਮਿਊਨਿਟੀ ਨੂੰ ਰਿਪਰੈਜ਼ੈਂਟ ਕਰੇਗਾ। ਇਹ ਗੱਲ ਬਿਲਕੁਲ ਸਿਕੰਦਰ ਹਯਾਤ ਖਾਨ ਦੁਆਰਾ ਰੈਜ਼ੋਲੂਸ਼ਨ ਤਿਆਰ ਕੀਤਾ ਗਿਆ। ਉੱਤਰ ਇਹਦਾ ਬੀ ਹੈ, ਠੀਕ ਹੈ। B ਇਸ ਦਾ ਰਾਈਟ ਆਨਸਰ ਹੈ।
ਅੱਗੇ ਚੱਲਦੇ ਹਾਂ। ਅਗਲਾ ਸਵਾਲ, ਬਾਲਕਨ ਪਲਾਨ। ਬਾਲਕਨ ਪਲਾਨ ਯਾਨੀ ਕਿ ਭਾਰਤ ਨੂੰ ਤੋੜਨਾ, ਬਾਲਕਨਾਈਜੇਸ਼ਨ। ਬਾਲਕਨਾਈਜੇਸ਼ਨ ਦਾ ਮਤਲਬ ਹੁੰਦਾ ਵੰਡਣਾ, ਤੋੜਨਾ। ਤਾਂ ਬਾਲਕਨ ਪਲਾਨ ਜੋ ਕਿ ਭਾਰਤ ਨੂੰ ਛੋਟੇ-ਛੋਟੇ ਟੁਕੜਿਆਂ ਵਿੱਚ ਵੰਡਣ ਦਾ, ਜਿੰਨੀਆਂ ਭਾਰਤ ਵਿੱਚ ਰਿਆਸਤਾਂ ਸੀ, ਸਾਰੀ ਰਿਆਸਤਾਂ ਦੇ ਵਿੱਚ ਛੋਟਾ-ਛੋਟਾ ਵੰਡਣ ਦਾ ਜੋ ਪ੍ਰਯਾਸ ਹੈ ਕੀਤਾ ਗਿਆ, ਉਹ ਬ੍ਰੇਨ ਚਾਈਲਡ ਆਈਡੀਆ ਕਿਹਦਾ ਸੀ? ਵਿੰਸਟਨ ਚਰਚਿਲ, ਮੁਹੰਮਦ ਅਲੀ ਜਿੰਨਾ, ਲਾਰਡ ਮਾਊਂਟ ਬੈਟਨ ਜਾਂ ਫਿਰ ਵੀਪੀ ਮੈਨਨ। ਇਹਨਾਂ ਵਿੱਚੋਂ ਕਿਸ ਵਿਅਕਤੀ ਦਾ ਇਹ ਪਲਾਨ ਸੀ ਕਿ ਭਾਰਤ ਨੂੰ ਛੋਟੇ-ਛੋਟੇ ਟੁਕੜਿਆਂ 'ਚ ਵੰਡਿਆ ਜਾਏਗਾ? ਸਾਊਥ ਵਿੱਚ ਦ੍ਰਵਿੜਨ, ਕਾਰਨੈਟਿਕ ਰੀਜਨ ਅਲੱਗ ਹੋ ਗਿਆ, ਹੈਦਰਾਬਾਦ ਅਲੱਗ ਹੋ ਗਿਆ, ਆਪਣਾ ਪੰਜਾਬ ਅਲੱਗ ਹੋ ਗਿਆ, ਉਧਰੋਂ ਬੰਗਾਲ ਅਲੱਗ ਹੋ ਗਿਆ, ਮੱਧ ਪ੍ਰਦੇਸ਼ ਸੈਂਟਰਲ ਪ੍ਰੋਵਿੰਸ ਅਲੱਗ ਹੋ ਗਈ, ਠੀਕ ਹੈ, ਪ੍ਰਿੰਸਲੀ ਸਟੇਟਸ ਅਲੱਗ ਹੋ ਗਈ। ਛੋਟੇ-ਛੋਟੇ ਭਾਰਤ ਨੂੰ ਵੰਡਣ ਦਾ ਪ੍ਰਯਾਸ ਬਾਲਕਨ ਪਲਾਨ ਬਣਾਏਗਾ, ਜਿਸ ਨੂੰ ਤੋੜਿਆ ਕਿੰਨੇ? ਲੋਹ ਪੁਰਸ਼, ਆਇਰਨ ਮੈਨ, ਆਪਣੇ ਆਇਰਨ ਮੈਨ ਸਰਦਾਰ ਪਟੇਲ ਨੇ ਇਸ ਪਲਾਨ ਨੂੰ ਬਿਲਕੁਲ ਪੋਪਟ ਕਰਤਾ। ਐਂਡ ਇਹ ਪਲਾਨ ਸੀ ਲਾਰਡ ਮਾਊਂਟ ਬੈਟਨ ਦਾ। ਉਹ ਚਾਹੁੰਦਾ ਸੀ ਕਿ ਭਾਰਤ ਦੇ ਇੰਨੇ ਟੁਕੜੇ ਹੋ ਜਾਣ ਕਿ ਇੱਕ ਪਾਵਰਫੁਲ ਦੇਸ਼ ਨਾ ਬਣ ਪਾਏ, ਪਰ ਇਹ ਪਲਾਨ ਟੁੱਟ ਗਿਆ। ਫਿਰ ਪਟੇਲ ਨੇ ਡੰਡੇ ਦੇ ਜ਼ੋਰ ਨਾਲ ਪੂਰਾ ਦੇਸ਼ ਜੋੜਿਆ। ਖੇਤਰੀ ਬੈਲਟ ਜੋ ਕਿ ਰਾਜਸਥਾਨ 'ਚ ਮਿਲਦੀ ਹੈ, ਉਹ ਕਿਸ ਖਣਿਜ ਵਾਸਤੇ ਮਸ਼ਹੂਰ ਹੈ? ਕੋਪਰ ਵਾਸਤੇ ਮਸ਼ਹੂਰ ਹੈ, ਗੋਲਡ ਵਾਸਤੇ, ਮਾਈਕਾ ਜਾਂ ਫਿਰ ਆਇਰਨ ਓਰ, ਕੱਚੇ ਲੋਹੇ ਵਾਸਤੇ ਮਸ਼ਹੂਰ ਹੈ। ਇਹਨਾਂ ਵਿੱਚੋਂ ਜੋ ਖੇਤਰੀ ਮਾਈਨ ਹੈ, ਖੇਤਰੀ ਬੈਲਟ ਹੈ ਜੋ ਕਿ ਰਾਜਸਥਾਨ ਵਿੱਚ ਮਿਲਦੀ ਹੈ, ਬੜੀ ਹੀ ਫੇਮਸ ਹੈ ਐਂਸ਼ੀਅੰਟ ਹਿਸਟਰੀ ਦੇ ਸਮੇਂ ਤੋਂ, ਇੰਡਸ ਵੈਲੀ ਸਿਵਲਾਈਜੇਸ਼ਨ ਦੇ ਸਮੇਂ ਤੋਂ ਫੇਮਸ ਹੈ। ਇਹ ਦੱਸੋ ਕਿਸ ਧਾਤ ਦੇ ਨਾਲ ਸੰਬੰਧਿਤ ਹੈ? ਸ਼ਾਬਾਸ਼, ਬਿਲਕੁਲ। This is very common and easy question. ਤੁਹਾਨੂੰ ਇਹ ਗੱਲ ਯਾਦ ਰੱਖਿਓ, ਬੜੀ ਵਾਰ ਐਗਜ਼ਾਮ 'ਚ ਪੁੱਛੀ ਜਾਂਦੀ ਹੈ। ਕੋਪਰ ਦੇ ਨਾਲ ਹੈ ਸੰਬੰਧਿਤ ਖੇਤਰੀ ਮਾਈਨ। ਈਵਨ ਇੰਡਸ ਵੈਲੀ ਸਿਵਲਾਈਜੇਸ਼ਨ ਵਿੱਚ, ਸਿੰਧੂ ਘਾਟੀ ਸਭਿਅਤਾ ਵਿੱਚ ਜੋ ਕੋਪਰ ਹੈ, ਕੋਪਰ ਕਿੱਥੋਂ ਆਂਦਾ ਸੀ? ਖੇਤਰੀ ਮਾਈਨ ਰਾਜਸਥਾਨ ਤੋਂ ਆਂਦਾ ਸੀ। ਅਗਲਾ ਸਵਾਲ, ਅਗਲਾ ਸਵਾਲ ਸਟੈਟਿਕ ਜੀਕੇ ਦਾ ਹੈ। National Research Centre for Agro Forestry. ਇਸ ਪ੍ਰਕਾਰ ਦੇ ਸਵਾਲ ਤੁਸੀਂ ਜ਼ਰੂਰ ਦੇਖੇ ਹੋਣਗੇ in the P triple S B exam. Headquarter ਪੁੱਛ ਲਏ ਜਾਂਦੇ ਆ, ਰਾਈਸ ਰਿਸਰਚ ਸੈਂਟਰ ਕਿੱਥੇ ਹੈ, ਪੋਟੈਟੋ ਰਿਸਰਚ ਸੈਂਟਰ ਕਿੱਥੇ ਹੈ। National Research Centre for Agro Forestry ਇਹਨਾਂ ਵਿੱਚੋਂ ਕਿਸ ਜਗ੍ਹਾ ਹੈ? ਹੈਦਰਾਬਾਦ, ਝਾਂਸੀ, ਨਾਸਿਕ ਜਾਂ ਫਿਰ ਪਟਨਾ। ਇਹਨਾਂ ਵਿੱਚੋਂ ਕਿਸ ਜਗ੍ਹਾ National Research Centre for Agro Forestry situated ਹੈ? ਹੈਦਰਾਬਾਦ, ਝਾਂਸੀ, ਨਾਸਿਕ ਜਾਂ ਫਿਰ ਪਟਨਾ, ਦੱਸ ਦੋ।
ਹੁਣ ਮੈਂ ਉਹ ਪਸੀਨੇ ਵਾਲੀ ਸ਼ਰਟ ਥੋੜੀ ਨਾ ਤੁਹਾਡਾ ਦਿਲ ਰੱਖਣ ਵਾਸਤੇ ਡਾਲੂੰਗਾ ਰੋਜ਼। ਕਮਾਲ ਗੱਲ ਕਰ ਰਹੇ ਹੋ, ਸ਼ਰਟ ਚੇਂਜ ਦਿਲ ਤੋੜਦਾ, कैसी बातें कर रहे हो आप। ਸੋ ਇਸ ਦਾ ਰਾਈਟ ਆਨਸਰ ਹੈ ਝਾਂਸੀ। ਜੋ ਝਾਂਸੀ ਹੈ, ਉੱਥੇ National Research Centre for Agro Forestry located ਹੈ, ਠੀਕ ਹੈ। ਇਸ ਦਾ ਰਾਈਟ ਆਨਸਰ ਹੈ ਬੀ, ਝਾਂਸੀ, ਯਾਦ ਰੱਖਿਓ, ਠੀਕ ਹੈ। ਅਗਲਾ ਹੈ Central Food Technology Research Institute ਇਹਨਾਂ ਵਿੱਚੋਂ ਕਿਸ ਜਗ੍ਹਾ ਸਥਿਤ ਹੈ? Central Food Technology Research Institute ਇਹਨਾਂ ਵਿੱਚੋਂ ਕਿਸ ਜਗ੍ਹਾ ਸਥਿਤ ਹੈ? ਬੈਂਗਲੌਰ, ਕਰਨਾਲ, ਮਾਇਸੂਰ ਜਾਂ ਫਿਰ ਲਖਨਊ। Sir, black suit on you. ਬਸ ਇਦਾਂ ਦੀ ਗੱਲਾਂ ਨਹੀਂ ਕਰਨੀਆਂ। ਕਲਾਸ ਨਾ ਹੋ ਗਈ ਇਹ ਤਾਂ ਮਤਲਬ ਹੋਰ ਹੀ ਕੁਝ ਬਣ ਗਿਆ। Central Food Technology Research Institute ਇਹਨਾਂ ਵਿੱਚੋਂ ਕਿਸ ਜਗ੍ਹਾ ਸਥਿਤ ਹੈ? Central Food Technology Research Centre ਇਹਨਾਂ ਵਿੱਚੋਂ ਕਿਸ ਜਗ੍ਹਾ ਸਥਿਤ ਹੈ, ਦੱਸ ਦਿਓ। ਜੋ ਵੀ ਇਸ ਦਾ ਆਨਸਰ ਕਰਨਾਲ ਕਹਿ ਰਹੇ ਨੇ, ਉਹ ਬਿਲਕੁਲ ਗਲਤ ਹੈ, ਕਿਉਂਕਿ ਇਸ ਦਾ ਰਾਈਟ ਆਨਸਰ ਹੈ ਮਾਇਸੂਰ, ਠੀਕ ਹੈ। ਫੂਡ ਟੈਕਨੋਲੋਜੀ ਰਿਸਰਚ ਇੰਸਟੀਚਿਊਟ ਕਿੱਥੇ ਹੈ? ਮਾਇਸੂਰ, ਕਰਨਾਟਕਾ, ਯਾਦ ਰੱਖਾਂਗੇ। ਓਕੇ, ਅਗਲਾ ਸਵਾਲ ਆ ਗਿਆ ਇਕਨੋਮਿਕਸ ਦਾ। Consider the following medium of exchange. Medium of exchange ਯਾਨੀ ਕਿ ਵਸਤੂਆਂ ਖਰੀਦਣ ਜਾਂ ਪ੍ਰੇਜ਼ ਹੀ ਕੀਤੀ ਸਰ ਜੀ। ਬਾਈ, ਪੜ੍ਹਾਈ ਦੌਰਾਨ ਨਹੀਂ ਨਾ ਸਹੀ ਲੱਗਦਾ। ਚਲੋ ਆ ਜਾਓ, ਆ ਜਾਓ ਵਾਪਸ, ਪੜ੍ਹ ਲਓ। ਸਰ, ਅੱਜ ਇੰਨੀ ਕਲਾਸ ਲਾ ਰਹੇ ਹੋ ਜੀ, ਤੁਸੀਂ ਤਾਂ ਮਾਰਨਿੰਗ ਲਾਉਂਦੇ ਹੋ ਜੀ। ਟਾਈਮ ਚੇਂਜ ਹੋ। ਸਰ, मैंने एक्साइज इंस्पेक्टर लिए प्रेपरेशन करनी है सर, बैच लेना है सर, मैंने थोड़ी ਰਿਕਾਰਡ ਕਲਾਸ ਤੁਹਾਡੀ ਰਿਕਾਰਡ ਕਲਾਸ ਲਗਾਉਂਦੀ ਹਾਂ। ਅੱਛਾ ਅੱਛਾ, ਮੈਂ ਸਮਝਿਆ ਨਹੀਂ ਤੁਹਾਡੀ ਗੱਲ ਮੰਜੂ ਜੀ। ਸਰ ਪਲੀਜ਼, ਡਿਸਟਰੈਕਟ ਹੁੰਦੇ ਆ, ਇਗਨੋਰ ਸਚ ਥਿੰਗਸ। ਵਾਪਸ ਆ ਜਾਓ ਵਾਪਸ। ਮੀਡੀਅਮ ਆਫ ਐਕਸਚੇਂਜ, ਕੋਈ ਚੀਜ਼ ਖਰੀਦਣੀ ਆ, ਵੇਚਣੀ ਆ, ਉਹਦੇ ਵਿੱਚ ਵਿਚੋਲੀਏ ਦਾ ਕੰਮ ਕਰਨ ਵਾਲੇ ਹੁੰਦੇ ਆ ਮੀਡੀਅਮ ਆਫ ਐਕਸਚੇਂਜ। ਇਹ ਪੰਜ ਮੀਡੀਅਮ ਆਫ ਐਕਸਚੇਂਜ ਦਿੱਤੇ ਆ, ਤੁਸੀਂ ਦੱਸਣਾ ਇਹਨਾਂ ਵਿੱਚੋਂ ਕਿਹੜਾ ਕਿਹੜਾ ਫੀਏਟ ਮਨੀ ਹੈ। ਇਹਨਾਂ ਵਿੱਚੋਂ ਕਿਹੜਾ ਕਿਹੜਾ ਫੀਏਟ ਮਨੀ ਹੈ, ਗੱਲ ਦੱਸਣੀ ਹੈ। ਇਕਨੋਮਿਕਸ ਦਾ ਸਵਾਲ ਹੈ, ਆਫਲਾਈਨ ਦੇ ਸਟੂਡੈਂਟ ਨੇ ਅੱਜ ਹੀ ਪੜਿਆ ਹੈ ਫੀਏਟ ਮਨੀ। ਫੀਏਟ ਮਨੀ ਦਾ ਮਤਲਬ ਅਸੀਂ ਆਫਲਾਈਨ ਕਲਾਸ ਦੇ ਵਿੱਚ ਪੜਿਆ ਹੈ। ਪਲੀਜ਼ ਉੱਤਰ ਦਿਓ, anybody from our offline class. Fiat money ਦਾ ਮਤਲਬ ਸਮਝਾਇਆ ਸੀ ਤੁਹਾਨੂੰ ਅੱਜ, ਤਾਂ ਦੱਸੋ ਮੇਰੇ ਸ਼ੇਰੋ, ਫੀਏਟ ਮਨੀ ਇਹਨਾਂ ਵਿੱਚੋਂ ਕਿਹੜੀ ਕਿਹੜੀ ਹੈ? ਬਿਟਕੋਇਨ ਹੈ, ਚੈੱਕ ਹੈ, ਡਿਮਾਂਡ ਡਰਾਫਟ ਹੈ, ਕੋਇਨ ਹੈ ਐਂਡ ਨੋਟਸ ਹੈ। ਇਹਨਾਂ ਵਿੱਚੋਂ ਕਿਹੜਾ ਕਿਹੜਾ ਫੀਏਟ ਮਨੀ ਹੈ?
ਫੀਅਟ ਮਨੀ ਦਾ ਮਤਲਬ ਇਹ ਦੱਸਿਆ ਸੀ ਕਿ ਜਿਹਦੇ ਪਿੱਛੇ ਗਵਰਨਮੈਂਟ ਆਥੋਰਾਈਜੇਸ਼ਨ ਹੈ, ਗਵਰਨਮੈਂਟ ਉਹਨੂੰ ਆਥੋਰਾਈਜ਼ ਕਰ ਰਹੀ ਹੈ। ਜੋ ਫੀਅਟ ਮਨੀ ਦੀ ਫੇਸ ਵੈਲਿਊ ਹੈ, ਉਹ ਫੇਸ ਵੈਲਿਊ ਇਸ ਕਰਕੇ ਹੈ ਕਿਉਂਕਿ ਉਹਦੇ ਪਿੱਛੇ ਸਰਕਾਰ ਦਾ ਹੱਥ ਹੁੰਦਾ ਹੈ। ਫੀਅਟ ਮਨੀ ਗਵਰਨਮੈਂਟ ਆਥੋਰਾਈਜੇਸ਼ਨ ਦੇ ਨਾਲ। ਜੋ ਬਿਟਕੋਇਨ ਹੈ, ਬਿਟਕੋਇਨ ਤਾਂ ਇੱਕ ਡੀਸੈਂਟਰਲਾਈਜ਼ਡ ਕਰੰਸੀ ਹੈ। ਡੀਸੈਂਟਰਲਾਈਜ਼ਡ ਯਾਨੀ ਕਿ ਇਹਦੀ ਕੋਈ ਸਰਕਾਰ, ਕੋਈ ਸੰਸਥਾ ਜ਼ਿੰਮੇਵਾਰੀ ਨਹੀਂ ਲੈ ਰਹੀ, ਇਹ ਹਵਾ 'ਚ ਹੀ ਚੱਲ ਰਹੀ ਹੈ ਬਿਟਕੋਇਨ। ਤਾਂ ਬਿਟਕੋਇਨ ਤਾਂ ਹੋਊਗੀ ਨਹੀਂ, ਹਨਾ? ਤਾਂ ਇੱਕ ਨਹੀਂ ਹੋ ਸਕਦਾ, ਇੱਕ ਨਹੀਂ ਹੋਊਗਾ ਤਾਂ ਬੀ ਨਹੀਂ ਉੱਤਰ ਹੋ ਸਕਦਾ। ਚੈੱਕ, ਚੈੱਕ ਤਾਂ ਮੈਂ ਬੈਂਕ ਤੋਂ, ਜਿੱਦਾਂ ਮੇਰੇ ਕੋਲ ਚੈੱਕ ਬੁੱਕ ਪਈ ਹੈ, ਠੀਕ ਹੈ, ਉਹਦੇ ਉੱਪਰ ਮੈਂ ਲਿਖਤਾ ਇੱਕ ਕਰੋੜ ਰੁਪਇਆ, ਤਾਂ ਕੀ ਉਹ ਕੋਈ ਸਰਕਾਰ ਦੁਆਰਾ ਪਾਰਿਤ ਹੋ ਗਿਆ? ਉਹ ਇੱਕ ਲੱਖ ਇੱਕ ਕਰੋੜ ਦਾ ਚੈੱਕ ਬਾਉਂਸ ਵੀ ਤਾਂ ਹੋ ਸਕਦਾ ਹੈ। ਸਰਕਾਰ ਨੇ ਉਹਦੇ ਪਿੱਛੇ ਕੋਈ ਬੈਕ ਥੋੜ੍ਹਾ ਨਹੀਂ ਦੇਤੀ ਕਿ ਅਰਜੁਨ ਨੇ ਸੌ ਕਰੋੜ ਦਾ ਚੈੱਕ ਸਾਈਨ ਕਰਤਾ ਤੇ ਪੱਕਾ ਪਾਸ ਹੋਏਗਾ। ਸੋ ਇਹ ਚੈੱਕ ਕੋਈ ਫੀਅਟ ਮਨੀ ਨਹੀਂ ਹੈ, ਇਹ ਤਾਂ ਕੋਈ ਵੀ ਪਾਸ ਕਰਦੇ ਚੱਲਦਾ ਫਿਰਦਾ। ਸੋ ਸੈਕਿੰਡ ਨਹੀਂ ਹੈ। ਅਗਰ ਸੈਕਿੰਡ ਨਹੀਂ ਹੈ ਤਾਂ ਆਰਾਮ ਨਾਲ ਉੱਪਰ ਉੱਤਰ ਆ ਗਿਆ ਡੀ, ਕਿਉਂਕਿ ਸਿੱਕੇ ਤੇ ਨੋਟ ਇਹ ਫੀਅਟ ਮਨੀ ਹੁੰਦੀ ਹੈ। ਸਿੱਕੇ ਤੇ ਨੋਟ ਫੀਅਟ ਮਨੀ ਹੈ ਕਿਉਂਕਿ ਇਹਦੇ ਪਿੱਛੇ ਸਰਕਾਰ ਹੈ। मैं धारक को पाँच सौ रुपए देने का वादा करता हूं, ਆਰਬੀਆਈ ਦਾ ਗਵਰਨਰ ਨੇ ਲਿਖਤਾ, ਤਾਂ ਉਹ ਪੰਜ ਸੌ ਦਾ ਨੋਟ ਜਿਹੜਾ ਕਾਗਜ਼ ਹੈ, ਉਹਦੀ ਪੰਜ ਸੌ ਰੁਪਿਆ ਵੈਲਿਊ ਕਿਉਂ ਹੈ? ਪਿੱਛੇ ਸਰਕਾਰ ਨੇ ਕਮਾਂਡ ਦਿੱਤੀ ਹੈ, ਫੀਅਟ ਕੀਤਾ ਹੈ। ਸੋ ਇਸ ਦਾ ਰਾਈਟ ਆਨਸਰ ਹੈ ਡੀ। ਠੀਕ ਹੈ, ਇਕਨੋਮਿਕਸ ਦਾ ਸਵਾਲ ਹੈ, I hope ਤੁਹਾਨੂੰ ਸਮਝ ਆ ਗਿਆ ਹੋਊਗਾ। ਠੀਕ ਹੈ, ਜਦੋਂ ਅਸੀਂ ਮਨੀ ਐਂਡ ਬੈਂਕਿੰਗ ਚੈਪਟਰ ਪੜ੍ਹਦੇ ਹਾਂ, ਉਹ 'ਚ fiat money, near money, legal tender, ਉਹ ਸਭ ਪੜ੍ਹਦੇ ਹਾਂ। ਰਾਈਟ ਆਨਸਰ ਇਹਦਾ ਡੀ ਹੈ। ਅੱਛਾ ਸਵਾਲ ਸੀ ਕਿਉਂਕਿ ਇਹ ਮੈਂ ਬਣਾਇਆ ਸੀ ਇਹ। Who coined the term Hindu rate growth? Hindu rate growth ਜੋ ਟਰਮ ਹੈ, ਹਿੰਦੂ ਰੇਟ ਗਰੋਥ ਦਾ ਮਤਲਬ ਇਹ ਸੀ ਕਿ ਜਦੋਂ ਉੱਨੀ ਸੌ ਅੱਸੀ ਦੇ ਦਸ਼ਕ ਦੇ ਵਿੱਚ ਇੰਡੀਅਨ ਜੀਡੀਪੀ ਗਰੋਥ ਚਾਰ ਪਰਸੈਂਟ ਦੇ ਕੋਲ ਜਾ ਕੇ ਰੁਕ ਗਈ ਸੀ, ਇਹ ਗੱਲ ਇਹਨਾਂ ਵਿੱਚੋਂ ਕਿਸ ਅਰਥ ਸ਼ਾਸਤਰੀ ਨੇ ਕੀਤੀ ਸੀ? ਏ ਕੇ ਸੈਨ, ਕੀਰਤ ਪਾਰਿਖ, ਰਾਜ ਕ੍ਰਿਸ਼ਨ ਜਾਂ ਫਿਰ ਮੌਂਟੈਕ ਸਿੰਘ ਆਹਲੂਵਾਲੀਆ, ਜੋ ਕਿ ਇੱਕ ਇਕਨੋਮਿਸਟ ਹੈ, ਇੰਟਰਸਟਿੰਗ ਪਰਸਨ ਹੈ ਮੌਂਟੈਕ ਸਿੰਘ ਆਹਲੂਵਾਲੀਆ, ਜਿਨ੍ਹਾਂ ਨੂੰ ਗਵਰਨਮੈਂਟ ਨੇ, ਸਰ ਗੂਗਲ ਪੇ ਕਰ ਦੇਣਾ ਪੰਜ ਸੌ ਰੁਪਇਆ, ਮੈਂ ਅੱਜ ਕੱਲ ਕ੍ਰਿਪਟੋ ਕਰੰਸੀ ਭੇਜਦਾ ਸਟੂਡੈਂਟਸ ਨੂੰ, ਠੀਕ ਹੈ। ਸੋ ਇਸਦਾ ਰਾਈਟ ਆਨਸਰ ਰਾਜ ਕ੍ਰਿਸ਼ਨ। ਸੋ ਰਾਜ ਕ੍ਰਿਸ਼ਨ ਜੋ ਹੈ, ਉਹਨਾਂ ਨੇ ਹਿੰਦੂ ਗਰੋਥ ਰੇਟ ਟਰਮ ਦੱਸੀ। ਉਹਦਾ ਮਤਲਬ ਇਹ ਹੈ ਕਿ ਇੰਡੀਆ ਦੀ ਜੀਡੀਪੀ ਗਰੋਥ ਚਾਰ ਪਰਸੈਂਟ ਤੋਂ ਵੱਧ ਨਹੀਂ ਰਹੀ। ਠੀਕ ਹੈ, ਇਸ ਦਾ ਰਾਈਟ ਆਨਸਰ ਹੈ ਸੀ। ਅਗਲਾ ਸਵਾਲ, ਅਗਲਾ ਸਵਾਲ ਕੀ ਕਹਿ ਰਿਹਾ ਹੈ? The amount of money supply in economy affect the following macro economic variable. Money supply, ਪੈਸੇ ਦੀ ਸਪਲਾਈ ਅਰਥ ਵਿਵਸਥਾ ਵਿੱਚ ਇਹਨਾਂ ਵਿੱਚੋਂ ਕਿਹੜੇ-ਕਿਹੜੇ ਫੈਕਟਰਸ ਦੇ ਉੱਪਰ ਪ੍ਰਭਾਵ ਡਾਲਦੀ ਹੈ? ਪਹਿਲਾ ਕਹਿ ਰਹੇ ਵਿਆਜ, ਦੂਸਰਾ ਕਹਿ ਰਹੇ ਵਸਤੂਆਂ ਦੇ ਦਾਮ, ਤੀਸਰਾ ਕਹਿ ਰਹੇ ਆਊਟਪੁੱਟ, ਪ੍ਰੋਡਕਸ਼ਨ ਜਾਂ ਸਭ ਕੁਝ। ਮਨੀ ਸਪਲਾਈ, ਮਾਰਕੀਟ ਜੋ ਮਨੀ ਸਪਲਾਈ ਹੈ, ਇਹਨਾਂ ਵਿੱਚੋਂ ਕਿਸ ਕਿਸ ਫੈਕਟਰ ਦੇ ਉੱਪਰ ਇੰਪੈਕਟ ਡਾਲਦੀ ਹੈ? ਵਿਆਜ, ਵਸਤੂਆਂ ਦੇ ਦਾਮ, ਵਸਤੂਆਂ ਦੀ ਪ੍ਰੋਡਕਸ਼ਨ ਦੀ ਮਾਤਰਾ ਜਾਂ ਇਹਨਾਂ ਸਾਰਿਆਂ ਦੇ ਉੱਪਰ? So is the right answer, right, right, ਬਿਲਕੁਲ ਰਾਈਟ ਆਨਸਰ ਹੈ D, all of the above. All of the above is the Montek Singh Ahluwalia basically private sector 'ਚ ਕੰਮ ਕਰ ਰਹੇ ਸੀ ਵੀ ਗਵਰਨਮੈਂਟ ਆਫ ਇੰਡੀਆ ਨੇ ਇਹਨਾਂ ਨੂੰ ਉੱਨੀ ਸੌ ਅੱਸੀ ਨੱਬੇ ਦਸ਼ਕ ਵਿੱਚ ਲਿਆਂਦਾ। ਇਹਨਾਂ ਨੇ ਪ੍ਰਾਈਵੇਟਾਈਜੇਸ਼ਨ ਕਰਵਾਈ ਇੰਡੀਆ ਵਿੱਚ, ਠੀਕ ਹੈ। ਦੇਖੋ, ਅਗਰ ਪੈਸੇ ਦੀ ਸਪਲਾਈ ਜ਼ਿਆਦਾ ਹੋ ਗਈ, ਦੇਖੋ ਜੋ ਮਨੀ ਸਪਲਾਈ ਹੈ, ਜੋ ਮਨੀ ਸਪਲਾਈ ਹੈ ਐਂਡ ਰੇਟ ਆਫ ਇੰਟਰਸਟ, ਇਹਦਾ ਇਨਵਰਸ ਰਿਲੇਸ਼ਨ ਹੈ। ਅਗਰ ਮਨੀ ਸਪਲਾਈ ਜ਼ਿਆਦਾ ਹੈ ਤਾਂ ਰੇਟ ਆਫ ਇੰਟਰਸਟ ਘੱਟ ਹੋਏਗਾ। ਅਗਰ ਪੈਸਾ ਬਹੁਤ ਜ਼ਿਆਦਾ ਹੈ ਤਾਂ ਘੱਟ ਵਿਆਜ ਦੇ ਉੱਤੇ ਲੋਨ ਮਿਲ ਜਾਏਗਾ, ਠੀਕ ਹੈ। ਅਗਰ ਪੈਸਾ ਬਹੁਤ ਘੱਟ ਸਪਲਾਈ ਵਿੱਚ ਹੈ ਤਾਂ ਵਿਆਜ ਬਹੁਤ ਜ਼ਿਆਦਾ ਮਿਲੇਗਾ। ਅਗਰ ਬੈਂਕਾਂ ਕੋਲ ਮਨੀ ਬਹੁਤ ਘੱਟ ਹੈ ਤਾਂ ਉਹ ਵਿਆਜ ਬਹੁਤ ਜ਼ਿਆਦਾ ਲਗਾਉਣਗੇ, ਹਨਾ? ਸੋ ਪਹਿਲਾ ਫੈਕਟਰ ਹੋ ਗਿਆ। ਅਗਰ ਪੈਸੇ ਦੀ ਸਪਲਾਈ, ਅਗਰ ਮਨੀ ਸਪਲਾਈ ਜ਼ਿਆਦਾ ਹੈ ਤਾਂ ਜਿੰਨਾ ਪੈਸਾ ਜ਼ਿਆਦਾ ਉਨੀ ਡਿਮਾਂਡ ਜ਼ਿਆਦਾ, ਠੀਕ ਹੈ। ਜਿੰਨੀ ਡਿਮਾਂਡ ਜ਼ਿਆਦਾ ਉਨੇ ਪ੍ਰਾਈਸ ਜ਼ਿਆਦਾ। ਅਗਰ ਪਬਲਿਕ ਕੋਲ, ਗਰੀਬ ਲੋਕਾਂ ਨੂੰ ਪੈਸੇ ਦੇ ਦਾਂਗਾ, ਜਿੰਨੇ ਗਰੀਬ ਲੋਕ ਹੈ ਸਭ ਨੂੰ ਮੈਂ ਪੈਸੇ ਦੇ ਦਾਂਗਾ, ਤਾਂ ਉਹਨਾਂ ਕੋਲ ਪੈਸੇ ਜ਼ਿਆਦਾ ਆ ਗਏ ਤਾਂ ਖਰਚਣ ਜਾਣ ਲੱਗ ਪੈਣਗੇ। ਗਰੀਬਾਂ ਘਰ ਮੋਰ ਆਇਆ, ਖੰਭ ਪੁੱਟ ਪੁੱਟ ਮਾਰਤੇ, ਉਹਨਾਂ ਨੇ ਪੈਸੇ ਖਰਚਣੇ ਆ, ਠੀਕ ਹੈ। ਤਾਂ ਪੈਸੇ ਖਰਚਣਗੇ ਤਾਂ ਵਸਤੂਆਂ ਦੀ ਡਿਮਾਂਡ ਕਰਨਗੇ, ਡਿਮਾਂਡ ਜ਼ਿਆਦਾ ਕਰਨਗੇ ਤਾਂ ਮਹਿੰਗਾਈ ਹੋਊਗੀ। ਤਾਂ ਪ੍ਰਾਈਸ ਲੈਵਲ ਤੇ ਵਿਆਜ ਦੋਨਾਂ ਤੇ ਅਸਰ ਪੈਂਦਾ ਹੈ। ਜਿੰਨਾ ਪੈਸਾ ਜ਼ਿਆਦਾ ਹੋਊਗਾ ਉਨੀ ਇੰਡਸਟਰੀ ਕੋਲ ਮਸ਼ੀਨਾਂ ਲਗਾਉਣ ਵਾਸਤੇ, ਇਨਪੁਟ ਡਾਲਣ ਵਾਸਤੇ ਲੇਬਰ ਜ਼ਿਆਦਾ ਲਗਾ ਪਾਣਗੇ, ਤਾਂ ਆਊਟਪੁੱਟ ਵੀ ਜ਼ਿਆਦਾ ਬਣੇਗੀ। So all of the above get impacted. ਹਰ ਇੱਕ ਚੀਜ਼ ਦੇ ਉੱਪਰ ਪ੍ਰਭਾਵ ਪੈਂਦਾ ਹੈ ਜਦੋਂ ਪੈਸਾ ਜ਼ਿਆਦਾ ਹੈ। ਅਗਰ ਪੈਸਾ ਹੈ ਤਾਂ ਸਭ ਕੁਝ ਹੈ, ਹਨਾ? ਅਗਲਾ ਸਵਾਲ ਇੱਕ ਐਨਵਾਇਰਮੈਂਟ ਦਾ ਸਵਾਲ ਹੈ। ਪ੍ਰੋਜੈਕਟ ਡਾਲਫਿਨ ਇਹਨਾਂ ਵਿੱਚੋਂ ਕਦੋਂ ਲਾਂਚ ਕੀਤਾ ਗਿਆ? ਪ੍ਰੋਜੈਕਟ ਡਾਲਫਿਨ ਇਹਨਾਂ ਵਿੱਚੋਂ ਕਦੋਂ ਲਾਂਚ ਕੀਤਾ ਗਿਆ? ਦੋ ਹਜ਼ਾਰ ਪੰਦਰਾਂ, ਦੋ ਹਜ਼ਾਰ ਉੱਨੀ, ਦੋ ਹਜ਼ਾਰ ਇੱਕੀ ਜਾਂ ਫਿਰ ਦੋ ਹਜ਼ਾਰ ਚੌਵੀ? ਪ੍ਰੋਜੈਕਟ ਡਾਲਫਿਨ ਇਹਨਾਂ ਵਿੱਚੋਂ ਕਿਸ ਈਅਰ ਵਿੱਚ ਲਾਂਚ ਕੀਤਾ ਗਿਆ ਸੀ? Project dolphin.
ਪ੍ਰੋਜੈਕਟ ਡੋਲਫਿਨ ਕਦੋਂ ਲਾਂਚ ਕੀਤਾ ਗਿਆ ਸੀ? ਹਾਂ ਬਿਲਕੁਲ, ਪੰਜ October is Dolphin Day, but ਇਸਕਾ right answer ਹੈ ਦੋ ਹਜ਼ਾਰ ਇੱਕੀ। ਬਿਲਕੁਲ, ਦੋ ਹਜ਼ਾਰ ਇੱਕੀ ਵਿੱਚ ਪ੍ਰੋਜੈਕਟ ਡੋਲਫਿਨ ਲਾਂਚ ਕੀਤਾ ਗਿਆ ਸੀ। ਤੁਸੀਂ ਇਹ ਗੱਲ ਯਾਦ ਰੱਖਣੀ ਹੈ, ਦੋ ਹਜ਼ਾਰ ਉੱਨੀ ਨਹੀਂ ਹੈ, ਦੋ ਹਜ਼ਾਰ ਇੱਕੀ। ਦੋ ਹਜ਼ਾਰ ਇੱਕੀ ਬਿਲਕੁਲ ਮਾਝੇ ਵਾਲਾ ਭਾਊ ਸਹੀ ਕਹਿ ਰਿਹਾ ਹੈ, ਦੋ ਹਜ਼ਾਰ ਇੱਕੀ ਵਿੱਚ ਲਾਂਚ ਕੀਤਾ ਗਿਆ। ਠੀਕ ਹੈ, ਅੱਗੇ ਚੱਲਦੇ ਹਾਂ। ਅਗਲਾ ਸਵਾਲ ਹੈ ਜੋ ਇਕੋਟੋਨ ਟਰਮ ਹੈ, ਜਿਹਨੂੰ ਆਪਾਂ ਕਾਫੀ ਵਾਰ ਡਿਸਕਸ ਕੀਤਾ ਹੈ, ਐਪਲੀਕੇਸ਼ਨ 'ਚ ਡਿਸਕਸ ਕੀਤਾ ਹੈ, ਆਫਲਾਈਨ ਡਿਸਕਸ ਕੀਤਾ ਹੈ, YouTube ਤੇ ਵੀ ਡਿਸਕਸ ਕੀਤਾ ਹੈ। ਇਕੋਟੋਨ ਨਹੀਂ ਦੀਪਕ ਸੋਢੀ, ਦੋ ਹਜ਼ਾਰ ਇੱਕੀ ਚ ਹੋਇਆ। ਇਕੋਟੋਨ ਦੀ ਟਰਮ ਦਾ ਪਹਿਲੀ ਵਾਰ ਯੂਜ਼ ਇਹਨਾਂ ਵਿੱਚੋਂ ਕਿਸ ਇਕੋਲੋਜਿਸਟ ਨੇ ਕੀਤਾ? ਅਲਫਰਡ ਰਸਲ ਵਾਲੇਸ, ਹੈਨਰੀ ਬੀਟਨ, ਰਿਚਰਡ ਫੀਮਨ ਜਾਂ ਫਿਰ ਇਹਨਾਂ ਵਿੱਚੋਂ ਕੋਈ ਨਹੀਂ। ਜੋ ਇਕੋਟੋਨ ਟਰਮ ਹੈ, ਇਕੋਟੋਨ ਟਰਮ ਤੁਹਾਨੂੰ ਯਾਦ ਹੋਊਗੀ ਜਦੋਂ ਦੋ ਡਿਫਰੈਂਟ ਬਾਇਓਮ ਹੋਣ, ਬਾਇਓਮ ਇੱਕ ਐਂਡ ਬਾਇਓਮ ਦੋ, ਦੋ ਬਾਇਓਮ ਦੇ ਵਿੱਚ ਟ੍ਰਾਂਜੀਸ਼ਨ ਦਾ ਕੰਮ, ਬਦਲਾਵ ਦਾ ਜੋ ਜ਼ੋਨ ਹੈ, ਉਸ ਨੂੰ ਕੀ ਕਿਹਾ ਜਾਂਦਾ ਹੈ? ਇਕੋਟੋਨ। ਤਾਂ ਪੁੱਛਿਆ ਇਹ ਹੈ ਕਿ ਇਕੋਟੋਨ ਜੋ ਟਰਮ ਹੈ, ਇਹਨਾਂ ਵਿੱਚੋਂ ਪਹਿਲੀ ਵਾਰ ਕਿਸ ਨੇ ਯੂਜ਼ ਕੀਤੀ? ਓਕੇ, ਤਾਂ ਤੁਸੀਂ ਪੂਰੀ ਤਰੀਕੇ ਨਾਲ ਮਾਇਆ ਜਾਲ 'ਚ ਫਸ ਗਏ। ਰਿਚਰਡ ਫੇਮਨ ਤੱਕ ਫਿਜ਼ਿਕਸ ਦੇ ਬਹੁਤ ਵੱਡੇ ਵਿਗਿਆਨਿਕ ਹੋਏ ਹੈ, ਠੀਕ ਹੈ। ਐਂਡ ਜੋ ਨਨ ਆਫ the above ਕਹਿ ਰਹੇ, ਨਨ ਆਫ the above ਵੀ ਨਹੀਂ ਹੈ। ਇਸ ਦਾ right answer Alfred Russel Wallace, Russell Alfred Wallace ਜੋ ਹੈ ਇਸ ਦਾ ਰਾਈਟ ਆਨਸਰ ਹੈ। ਨਹੀਂ ਨਹੀਂ, ਫੈਡਰਿਕ ਐਲੀਮੈਂਟ। ਦੀਪਕ ਸੋਢੀ, ਕੀ ਹੋ ਗਿਆ ਅੱਜ ਤੁਹਾਨੂੰ? ਅਲਫਰਡ ਰਸਲ ਵਾਲੇਸ ਇਸ ਦਾ ਰਾਈਟ ਆਨਸਰ ਹੈ, ਹਨਾ? ਬਿਲਕੁਲ, ਜੋ ਪੰਜਾਬ ਤੇ ਹਰਿਆਣਾ ਵਿੱਚ ਜੋ ਲਾਲੜੂ ਹੈ, ਉਹ ਇਕੋਟੋਨ ਦਾ ਕੰਮ ਕਰ ਰਿਹਾ ਹੈ। ਸੋ ਮਾਝੇ ਵਾਲਾ ਭਾਊ ਗਲਤ ਹੈ। ਇਸ ਦਾ ਰਾਈਟ ਆਨਸਰ ਕੀ ਹੈ? ਏ, ਏ। ਓਕੇ। ਉਹ ਬੱਚੇ, ਕੀ ਹੋ ਗਿਆ ਦੀਪਕ ਸੋਢੀ ਨੂੰ ਅੱਜ? ਦੇਖੋ, ਆਪਾਂ ਪਿਰਾਮਿਡਸ ਪੜ੍ਹੇ ਸੀ ਨਾ, ਇਕੋਲੋਜੀਕਲ ਪਿਰਾਮਿਡ, ਜਦੋਂ ਐਨਵਾਇਰਮੈਂਟ ਪੜ੍ਹਿਆ ਸੀ, ਜੋ ਐਨਵਾਇਰਮੈਂਟ ਪੜ੍ਹਿਆ ਸੀ ਉਹਦੇ ਵਿੱਚ ਅਸੀਂ pyramids of number, pyramid of biomass ਪੜ੍ਹਿਆ ਸੀ। ਜਿਵੇਂ ਦੱਸਦਾ ਕਿ ਟੈਰੈਸਟਰੀਅਲ ਈਕੋਸਿਸਟਮ ਹੈ, ਔਰ ਜੋ ਪਿਰਾਮਿਡ ਹੈ, ਜੋ ਟੈਰੈਸਟਰੀਅਲ ਪਿਰਾਮਿਡ ਹੈ ਨੰਬਰ ਦਾ, ਉਹ ਅਪਰਾਈਟ ਹੋਊਗਾ, ਠੀਕ ਹੈ। ਇਦਾਂ ਹੀ ਜੋ ਟਰੀ ਇਕੋਸਿਸਟਮ ਹੈ, ਉਹਦੇ ਜੋ ਪਿਰਾਮਿਡ ਹੈ ਉਹ ਇਨਵਰਟਡ ਹੋ ਜਾਂਦਾ ਹੈ ਨੰਬਰਸ ਦਾ, ਹਨਾ? ਪੇੜ ਇੱਕ ਹੈ, ਪੰਛੀ ਜ਼ਿਆਦਾ ਹੈ। ਤਾਂ ਜੋ ਪਿਰਾਮਿਡ ਆਫ ਨੰਬਰ ਹੈ, ਇਹਨਾਂ ਵਿੱਚੋਂ ਕਿਸ ਇਕੋਲੋਜਿਸਟ ਨੇ ਟਰਮ ਇਜਾਦ ਕੀਤੀ ਸੀ? ਪ੍ਰਿੰਸਟਨ ਲੌਰੀਅਸ, ਚਾਰਲਸ ਐਲਟਨ, ਜੇਮਸ ਟਫ ਜਾਂ ਫਿਰ ਗਲੈਨ ਪੈਰੀ। ਇਹਨਾਂ ਵਿੱਚੋਂ ਕਿਹੜੇ ਇਕੋਲੋਜਿਸਟ ਨੇ ਪਿਰਾਮਿਡ ਆਫ ਨੰਬਰਸ ਜੋ ਟਰਮ ਹੈ ਇਸ ਦਾ ਇਜਾਦ ਕੀਤਾ? Very good, Charles Elton ਇਸ ਦਾ ਰਾਈਟ ਆਨਸਰ ਹੈ। ਚਾਰਲਸ ਐਲਟਨ ਨੇ ਪਹਿਲੀ ਵਾਰ ਪਿਰਾਮਿਡ ਆਫ ਨੰਬਰ ਟਰਮ ਨੂੰ ਯੂਜ਼ ਕੀਤਾ ਸੀ। Pyramid of number, pyramid of biomass, everything ਆਪਾਂ ਪੜ੍ਹੀ ਹੈ ਐਪਲੀਕੇਸ਼ਨ ਦੇ ਉੱਪਰ, ਠੀਕ ਹੈ। ਉਹਦਾ ਫੈਕਚੁਅਲ ਪਾਰਟ ਆਪਾਂ ਇੱਥੇ ਡਿਸਕਸ ਕਰ ਲਿਆ, ਠੀਕ ਹੈ। ਕੁਛ ਨਾ ਕੁਛ ਨਇਆ ਚੱਲਦਾ ਰਹਿੰਦਾ। ਸੋ ਇਸ ਦਾ ਰਾਈਟ ਆਨਸਰ ਬੀ ਹੈ, Charles Elton ਇਸ ਦਾ ਰਾਈਟ ਆਨਸਰ ਹੈ, ਠੀਕ ਹੈ। ਸੋ ਅੱਜ ਦੇ ਲਈ ਇੰਨਾ ਹੀ। Thank you, have a nice day. ਥੋੜਾ ਕੰਮ ਸੀ, ਉਹਦੇ ਕਰਕੇ ਕਲਾਸਿਸ ਹਜੇ ਛੋਟੀਆਂ ਰੱਖ ਰਹੇ ਹਾਂ, ਧੀਰੇ ਧੀਰੇ ਕਲਾਸਿਸ ਦਾ ਲੈਵਲ ਵਧਾ ਦਾਂਗੇ। ਕੱਲ ਆਪਾਂ ਸਟੈਟਿਕ ਜੀਕੇ ਤੇ ਕਰੰਟ ਅਫੇਅਰ ਦੇ ਕੁਐਸਚਨ ਜ਼ਿਆਦਾ ਰੱਖਾਂਗੇ। ਬਹੁਤ ਦਿਨ ਹੋ ਗਏ ਪੋਲਿਟੀ, ਹਿਸਟਰੀ ਆਪਾਂ ਜ਼ਿਆਦਾ ਪੜ੍ਹ ਲਈ, ਠੀਕ ਹੈ। ਸੋ ਇਹ ਸਿਲੈਕਸ਼ਨ ਬੈਚ ਹੈ ਜਿਹਦੇ ਵਿੱਚ ਕੰਪਲੀਟ ਸਿਲੇਬਸ ਕਰਾਇਆ ਜਾਂਦਾ ਹੈ। ਜਿਵੇਂ ਕਿ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਐਕਸਾਈਜ਼ ਇੰਸਪੈਕਟਰ ਕਨਫਰਮ ਹੈ, ਐਗਜ਼ਾਮ ਹੋਏਗਾ, ਐਂਡ ਹੋਪ ਹੈ ਕਿ ਪਟਵਾਰੀ ਦਾ ਵੀ ਐਗਜ਼ਾਮ ਹੋਣਾ ਚਾਹੀਦਾ ਹੈ, ਕਿਉਂਕਿ ਅਨਾਉਂਸ ਤਾਂ ਕੀਤਾ ਹੈ ਉਹਨਾਂ ਨੇ। ਐਂਡ ਇਹ ਵੀ ਹੈ ਕਿ ਜੋ ਏਐਸਆਈ ਤਾਂ ਹੋਊਗਾ ਹੀ, ਐਸਆਈ ਹੋਣਾ ਚਾਹੀਦਾ, ਪਰ ਏਐਸਆਈ ਦਾ ਐਗਜ਼ਾਮ ਹੋਏਗਾ। ਇਹਨਾਂ ਸਾਰੇ ਐਗਜ਼ਾਮ ਦੀ ਤਿਆਰੀ ਕਰਨੀ ਹੈ, ਵਨ ਸਟਾਪ ਸੋਲੂਸ਼ਨ ਹੈ ਸਿਲੈਕਸ਼ਨ ਬੈਚ ਦੋ ਪੁਆਇੰਟ ਜ਼ੀਰੋ। ਸਰ, ਲੱਗਦਾ ਮੰਮੀ ਨੇ ਨਜ਼ਰ ਲਾਤੀ, ਕਹਿੰਦੇ ਮੁੰਡਾ ਪੜ੍ਹ ਬਹੁਤ ਰਿਹਾ, ਗਲਤ ਹੋ ਗਏ। ਠੀਕ ਹੈ। ਸੋ ਸਿਲੈਕਸ਼ਨ ਬੈਚ ਜੋ ਹੈ, ਇਹਦੇ ਵਿੱਚ ਜੋ ਕੰਮ ਅਸੀਂ ਆਫਲਾਈਨ ਦੇ ਵਿੱਚ ਕਰਾਉਂਦੇ ਆ, ਉਹ ਕੰਮ ਇੱਥੇ ਆਨਲਾਈਨ ਘਰ ਬੈਠੇ ਕਰ ਸਕਦੇ ਹੋ, ਠੀਕ ਹੈ। ਇਹਦੇ ਵਿੱਚ ਬੇਸਿਕਸ ਤੋਂ ਸ਼ੁਰੂ ਕੀਤਾ ਜਾਂਦਾ ਹੈ। ਜਿਵੇਂ ਤੁਹਾਨੂੰ ਪਤਾ ਹੈ, ਦੀਪ ਸਰ, ਅੰਕੀ ਸਰ ਬਹੁਤ ਬੇਸਿਕਸ ਤੋਂ ਪੜ੍ਹਾਉਂਦੇ ਆ ਐਂਡ ਉਹਨੂੰ ਐਡਵਾਂਸ ਲੈਵਲ ਤੱਕ ਲੈ ਕੇ ਜਾਂਦੇ ਆ। ਸੁਰਿੰਦਰ ਸਰ ਵੀ ਲੈ ਕੇ ਜਾਂਦੇ ਆ, ਹੁਣ ਕਿਤੇ ਸੁਰਿੰਦਰ ਸਰ ਨਾਰਾਜ਼ ਹੋ ਜਾਣ, ਠੀਕ ਹੈ। ਐਂਡ ਇਹ ਸਭ ਟੀਚਰ ਪੜ੍ਹਾਉਂਦੇ ਹੈ। ਇਸ ਬੰਦੇ ਦਾ ਮੈਨੂੰ ਨਹੀਂ ਪਤਾ, ਪਰ ਇਹ ਤਿੰਨ ਬੰਦੇ ਵਧੀਆ ਪੜ੍ਹਾਉਂਦੇ ਆ, ਠੀਕ ਹੈ। ਤੁਸੀਂ ਪੜ੍ਹ ਸਕਦੇ ਹੋ ਐਂਡ ਤੁਹਾਡਾ ਸਿਲੇਬਸ ਜੋ ਹੈ ਬੈਸਟ ਕੰਪਲੀਟ ਹੋ ਜਾਏਗਾ। ਸੋ ਅੱਜ ਦੇ ਲਈ ਇੰਨਾ ਹੀ। Thank you, have a nice night, sleep tight and ਸਵੇਰੇ ਜਲਦੀ ਉੱਠ ਕੇ ਮਿਹਨਤ ਕਰਿਓ। ਅੱਜ ਦੇ ਲਈ ਇੰਨਾ ਹੀ। ਕੋਈ ਵੀ ਡਾਊਟ ਹੋਏ ਤੁਸੀਂ ਪੁੱਛ ਸਕਦੇ ਹੋ। ਸਰ, ਕੱਲ ਕਦੋਂ ਆਉਣਾ ਫਿਰ? ਕੱਲ ਆਪਾਂ ਆਣਾ ਨੌਂ ਵਜੇ, ਨੌਂ ਪੀ ਐਮ, twenty one hundred hours, ਠੀਕ ਹੈ। ਸਰ, ਮੈਂ ਨਿਊ ਸਟੂਡੈਂਟ ਹਾਂ ਜੀ, ਕੀ ਕਰਨਾ ਹੈ ਜੀ? ਤੁਸੀਂ ਐਪਲੀਕੇਸ਼ਨ ਨੂੰ ਡਾਊਨਲੋਡ ਕਰੋ ਸਭ ਤੋਂ ਪਹਿਲਾਂ। ਸਰ, A I C the preparation ਤੁਸੀਂ ਕਰਾਓਗੇ T C S pattern ਦੀ? ਹਾਂ, ਉਹ ਜੀਕੇ ਵਗੈਰਾ ਤਾਂ ਜੋ ਹੈ। ਸਰ, ਐਕਸਾਈਜ਼ ਇੰਸਪੈਕਟਰ ਦੀ ਪ੍ਰੈਕਟਿਸ ਲਈ ਕੁਝ ਦੱਸ ਦਿਓ ਪੁਆਇੰਟਸ ਜਿਹੜੇ ਹੈਲਪਫੁਲ ਹੋਣਗੇ। ਓਕੇ, ਸਭ ਤੋਂ ਪਹਿਲਾਂ ਤਾਂ ਜੋ ਰੋਜ਼ GK GS ਦੀ ਸੀਰੀਜ਼ ਲਗਾ ਰਹੇ, ਇਹਨੂੰ ਲਗਾਓ। Punjab GK ਦਾ ਜਿੰਨਾ ਵੀ ਕੰਟੈਂਟ ਅੰਕਿਤ ਸਰ ਦਾ, ਸਾਰਾ ਚੱਟ ਲਓ, ਠੀਕ ਹੈ? ਕਰੰਟ ਫਿਰ ਹਜੇ ਨਾ ਪੜੋ। ਉਸ ਤੋਂ ਪਹਿਲਾਂ ਤੁਸੀਂ ਜੋ ਰੀਜ਼ਨਿੰਗ ਹੈ, ਉਹਨੂੰ ਮਜ਼ਬੂਤ ਕਰ ਲਓ। ਇੰਗਲਿਸ਼ ਗ੍ਰਾਮਰ ਦੇ ਪ੍ਰੈਕਟਿਸ ਰੈਗੂਲਰ ਕਰੋ, ਠੀਕ ਹੈ? ਅਗਰ ਕੰਪਿਊਟਰ, Punjab GK ਵੀਕ ਹੈ, ਪੰਜਾਬੀ ਗ੍ਰਾਮਰ ਵੀਕ ਹੈ, ਤਾਂ ਇਹਨਾਂ ਤੇ ਵੀ ਕੰਮ ਕਰੋ, ਠੀਕ ਹੈ? ਫਿਲਹਾਲ ਇਹਨਾਂ ਕੰਮ ਕਰੋ। ਸਰ, ਜੋ ਵੀ ਨਇਆ ਹੈ, ਜਗਰਾਜ ਸਿੰਘ ਜੀ, ਤੁਸੀਂ ਇਸ ਐਪਲੀਕੇਸ਼ਨ ਨੂੰ ਡਾਊਨਲੋਡ ਕਰੋ, ਕੋਰਸਿਸ ਬਾਰੇ ਪਤਾ ਕਰੋ, ਜਿਸ ਨੇ ਲਿਆ ਹੋਏ, ਕੀ ਇਹ ਸਹੀ ਪੜ੍ਹਾਉਂਦੇ ਆ ਲੋਕ, ਜੈਨੂਇਨ ਹੈ। ਤੇ ਜੇ ਅਗਰ ਤੁਹਾਨੂੰ ਕੋਈ ਕਹੇ ਕਿ ਜੈਨੂਇਨ ਹੈ, ਤਾਂ ਤੁਸੀਂ ਇਹਨੂੰ ਬਾਏ ਕਰ ਸਕਦੇ ਹੋ। ਬਾਕੀ ਅਗਰ ਨਹੀਂ ਬਾਏ ਕਰਨਾ, ਜੇਬ ਅਲਾਉ ਨਹੀਂ ਕਰਦੀ, ਐਨੀਥਿੰਗ ਲਾਈਕ that, ਤੁਸੀਂ Pratap Academy ਦੀ ਪਲੇਲਿਸਟ ਦੇਖੋਗੇ, ਇੰਨੀ ਸਾਰੀ ਪਲੇਲਿਸਟ ਹੈ, ਇੰਨਾ ਸਾਰਾ ਕੰਟੈਂਟ ਹੈ, ਬਹੁਤ ਫਾਇਦਾ ਮਿਲੇਗਾ। ਓਕੇ, ਅਗਰ ਤੁਸੀਂ ਸਟਾਰਟਿੰਗ ਕਰਨੀ ਹੈ, ਤੁਸੀਂ Punjab GK ਪਕੜੋ, ਰੀਜ਼ਨਿੰਗ ਪਕੜੋ ਤੇ ਇੰਗਲਿਸ਼ ਗ੍ਰਾਮਰ ਪਕੜੋ, ਠੀਕ ਹੈ? ਧੀਰੇ ਧੀਰੇ ਫਿਰ ਗਰੋ ਕਰੋਗੇ। ਸੋ ਅੱਜ ਦੇ ਲਈ ਇੰਨਾ ਹੀ। Thank you, have a nice night. Okay ਜੀ, ਗੁੱਡ ਨਾਈਟ।